ਢਾਈ ਸੌ ਦੀ ਮੁਰਗੀ ਤੇ ਢਾਈ ਸੌ ਦੇ ਮੁਰਗਾ ਜਿਹੜਾ ਆਪਾਂ ਆਫਰ ਲਾਇਆ ਹੋਇਆ ਸੀ ਮਿੱਤਰੋ, ਆਹ ਚੱਲਿਆ ਆਪਣਾ ਇੱਕ ਨੰਬਰ ਪਾਰਸਲ ਮੁਕਤਸਰ ਏਰੀਏ ਦੇ ਵਿੱਚ ਤੇ ਦੂਸਰਾ ਪਾਰਸਲ ਚੱਲਿਆ ਮਿੱਤਰੋ ਮਾਨਸਾ ਏਰੀਏ ਦੇ ਵਿੱਚ। ਕਰੇਟਾਂ ਆਪਣੇ ਕੋਲੇ ਵਾਧੂ ਹੁੰਦੀਆਂ, ਕਿਸੇ ਭਰਾ ਨੇ ਜਾਨਵਰ ਜ਼ਿਆਦਾ ਮੰਗਾਉਣੇ ਨਹੀਂ ਆ ਸਕਦਾ ਤਾਂ ਉੱਦਾਂ ਵੀ ਮੰਗਵਾ ਸਕਦੇ ਹੋ, ਆ ਕੇ ਸਿਲੈਕਟ ਕਰਕੇ ਵੀ ਲਿਆ ਸਕਦੇ ਹੋ ਮਿੱਤਰੋ। ਠੀਕ ਹੈ, ਭੇਜਣ ਦੀ ਸੁਵਿਧਾ ਹੋ ਜਾਂਦੀ ਹੈ। ਦਸ ਰੁਪਏ ਕਿਲੋਮੀਟਰ ਲੈਂਦੇ ਆ ਬਾਈ ਵਰਗੇ ਤੇ ਛੱਡੇ ਆਉਂਦੇ ਆ ਜੀ। ਕਰੇਟਾਂ ਆਪਣੇ ਕੋਲੇ ਆਵੇ ਕੋਲੇ ਵਾਧੂ ਆ। ਢਾਈ ਸੌ ਦੀ ਮੁਰਗੀ, ਢਾਈ ਸੌ ਦਾ ਮੁਰਗਾ, ਆਫਰ ਚੱਲੀ ਜਾਂਦਾ ਹੈ ਤੇ ਲਓ ਆਨੰਦ, ਆ ਕੇ ਲਿਆ ਸਕਦੇ ਹੋ। ਠੀਕ ਹੈ ਜੀ, ਤੇ ਮੰਗਵਾ ਵੀ ਸਕਦੇ ਹੋ। ਤੇ ਸੋਨਾਲੀ ਮੁਰਗੀ ਮਿਲ ਜੂਗੀ ਤੁਹਾਨੂੰ, ਉਹ ਵੀ ਮਿਲ ਜੂਗੀ ਸਾਢੇ ਚਾਰ ਸੌ ਦੀ ਮੁਰਗੀ, ਸਾਢੇ ਛੇ ਸੌ ਦਾ ਮੁਰਗਾ ਮਿੱਤਰੋ। ਬਤਕਾਂ, ਚਕੋਰਾਂ, ਸਾਰੇ ਤਰ੍ਹਾਂ ਦੇ ਜਾਨਵਰ ਆਪਣੇ ਕੋਲੇ ਹੁੰਦੇ ਆ। ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਆਹ ਚੱਲਿਆ ਆਪਣਾ ਮਾਨਸਾ ਏਰੀਆ ਦੇ ਵਿੱਚ। ਆਹ ਤੁਹਾਨੂੰ ਦਿਖਾਉਣੇ ਆ ਫਾਰਮ ਤੇ ਜਾਨਵਰ, ਬਾਕੀ ਵੀ ਬਾਹਰ ਫਿਰਦੇ ਨੇ। ਤੇ ਮਿੱਤਰੋ, ਫੋਨ ਤਾਂ ਨਹੀਂ ਚੱਕੇ ਜਾਂਦੇ, ਕੋਈ ਨਾ ਕੋਈ ਭਰਾ ਆਇਆ ਹੁੰਦਾ ਜਾਨਵਰ ਲੈਣ ਵਾਸਤੇ, ਕੰਮ ਧੰਦੇ 'ਚ ਲੱਗੇ ਹੁੰਦੇ। ਆਹ ਚੈੱਕ ਕਰ ਲਓ, ਢਾਈ ਸੌ ਦੀ ਮੁਰਗੀ, ਢਾਈ ਸੌ ਦਾ ਮੁਰਗਾ। ਵੀਡੀਓ ਨੂੰ ਕਰ ਦਿਓ ਹੁਣ ਫੁੱਲ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਸਾਰੇ ਤਰ੍ਹਾਂ ਦੇ ਜਾਨਵਰ ਹੁੰਦੇ ਆ। ਧੰਨਵਾਦ ਬਈ ਸਾਰਿਆਂ ਦਾ।